ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆਪਾਂ। ਗੱਲ ਕਰਾਂਗੇ ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਸੀ। ਕਿਹੜਾ ਪਲੇਅਰ ਰਿਹਾ ਫਿਰ ਅੱਜ ਦਾ ਬੈਸਟ ਰੇਡਰ ਤੇ ਬੈਸਟ ਜਾਫੀ ਬਣਿਆ, ਕਿਹਨੇ ਪਾਈਆਂ ਸਿਰੇ ਦੀਆਂ ਰੇਡਾਂ ਤੇ ਕਿਹਨੇ ਲਾਏ ਸਿਰੇ ਦੇ ਜੱਫੇ, ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚੈਨਲ ਤੇ ਕਰ ਬਣੇ ਰਹੋ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ ਆਪਣੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਗੱਲ ਕਰਾਂਗੇ ਬੁਰਜ ਹਰੀਕੇ ਟੌਪ ਦੇ ਕਬੱਡੀ ਟੂਰਨਾਮੈਂਟ ਦੀ, ਜਿੱਥੇ ਫਾਈਨਲ ਮੈਚ ਹੋਇਆ ਸੀਗਾ ਜਿਹੜਾ ਬੱਛੂਆਣਾ ਤੇ ਹਾਕਮ ਵਾਲੇ ਦੀ ਟੀਮ ਦੇ ਵਿੱਚ ਮੈਚ ਹੋਇਆ ਸੀਗਾ। ਇੱਕ ਤਰਫਾ ਜਿਹਾ ਮੈਚ ਸੀਗਾ। ਹਾਕਮ ਵਾਲੇ ਦੇ ਰਹੇ ਸਾਢੇ ਦਸ ਨੰਬਰ ਤੇ ਬੱਛੂਆਣੇ ਦੇ ਰਹੇ ਤਿੰਨ ਨੰਬਰ। ਫਸਟ ਰਹੀ ਟੀਮ ਹਾਕਮ ਵਾਲਾ ਤੇ ਸੈਕਿੰਡ ਰਹੀ ਟੀਮ ਬੱਛੂਆਣਾ। ਬੈਸਟ ਰੇਡਰ ਬਣਿਆ ਇੱਥੇ ਕਹਿੰਦੇ ਗੁਰਪ੍ਰੀਤ ਵਰੇ ਸਾਹਿਬ ਵਾਲਾ ਮੁੰਡਾ, ਨਾਨ ਸਟਾਪ ਆ ਗਿਆ, ਪੰਜ ਰੇਡਾਂ ਪਾ ਕੇ ਪੰਜ ਨੰਬਰ। ਜੱਗੂ ਹਾਕਮ ਵਾਲੀ ਰੈਂਬੋ ਨੇ ਕਹਿੰਦੇ ਤਿੰਨ ਟੱਚ ਲੈ ਕੇ ਤਿੰਨ ਹੀ ਜੱਫੇ ਲਾਤੇ। ਪਹਿਲਾ ਇਨਾਮ ਲੱਖ ਸੀ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਸੀ। ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਸੀ। ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, thank you.